ਆ ਵਾਹ ਵੀ ਵਾਹ, ਵਾਹ ਵੀ ਵਾਹ। ਲੈ ਭਾਈ, ਅਸੀਂ ਪਾ ਰਹੇ ਹਾਂ ਵੋਟਾਂ ਅੱਜ। ਵੋਟਾਂ ਪਾ ਕੇ ਅਸੀਂ ਚ- ਲੈਣ ਚੱਲੇ ਹਾਂ ਸੰਗਤ ਵਾਸਤੇ ਪਾਣੀ। ਤੇ ਭਵਜੋਤ ਸਿੰਘ ਨਾਲ ਆ, ਪਿੱਛੇ ਆਪਣਾ ਨਾਮ ਦੱਸੋ ਵੀ ਆਪਣਾ ਆਪਣਾ।
ਵੀਰ ਸਿੰਘ ਸਿੱਧੂ।
ਤੂੰ ਵੀ ਨਾਮ ਦੱਸ।
ਸਾਹਿਬ ਸਿੰਘ ਸਿੱਧੂ।
ਹਰਸਾਹਿਬ ਸਿੰਘ ਸਿੱਧੂ। ਅਸੀਂ ਸਾਰੇ ਸਿੱਧੂ ਸਿੱਧੂ ਇਕੱਠੇ ਹੋਏ ਪਏ, ਸਿੱਧੂ ਸਿੱਧਵਾਂ ਵਾਲੇ। ਚਲੋ ਚਲੋ ਚਲੋ। ਆ ਜਾਓ। ਜਿੱਤ ਗਿਆ। ਲੈ ਭਾਈ, ਆ ਬੰਦਾ ਆਪਣਾ ਜਿੱਤ ਗਿਆ, ਭਰਾ ਆਪਣਾ ਆ ਜਿੱਤ ਗਿਆ ਭਾਈ ਆਪਣਾ। ਖੜ ਜਾ, ਖੜ। ਸਰਪੰਚ ਸਾਹਿਬ, ਸਰਪੰਚ ਬਣ ਗਿਆ ਭਾਈ ਆਪਣਾ। ਉਹ ਰੌਲਾ ਨਾ ਪਾਓ, ਰੌਲਾ ਨਾ, ਸ਼ੁਕਰ ਕਰੋ ਮਹਾਰਾਜ। ਲੈ ਭਾਈ, ਸਰਪੰਚ ਆ ਬਣ ਗਿਆ ਬਾਈ ਪਿੰਡ ਸਿੱਧਵਾਂ ਤੋਂ, ਠੀਕ ਹੈ ਨਾ? ਉਹ ਲੜੋ ਨਾ, ਲੜੋ। ਆ ਜਾ। ਲੈ ਕਿੱਥੇ ਤੋਂ ਠੀਕ ਹੈ। ਲੈ ਭਾਈ, ਜਿੱਤ ਗਿਆ ਬੰਦਾ। ਜਿੱਤ ਗਏ ਜੀ। ਦੇਖੋ ਬਾਈ ਖੁਸ਼ੀ ਲੋਕਾਂ ਦੀ। ਆ ਜਾਓ, ਆ ਜਾਓ। ਚੱਕ ਲਿਆ ਨਾ ਸਕੂਟਰੀ ਪੁੱਤ ਨਾਲੇ, ਚੱਕ ਲਿਆ ਦੇ, ਚੱਕ ਲਿਆ ਜਾਂ ਸਕੂਟਰੀ ਚੱਕ ਲਿਆ, ਜਾ ਲਿਆ। ਆ ਭਰਾ ਏ ਬਾਈ ਸਾਡਾ, ਇਹ ਬਣਾ ਦਈਏ। ਲੈ ਇਹ ਬਾਈ ਮੇਰੇ ਭਰਾ ਨੇ, ਦੋਨੇ ਭਰਾ ਨੇ ਆਪਣੇ। ਆ ਵੀ ਭਰਾ ਆ ਗਿਆ ਆਪਣਾ, ਸਾਰੇ ਸਾਡੇ ਮੇਰੇ ਭਾਈ ਨੇ ਐ ਆਪਣਾ। ਚੱਲ ਬਾਈ।
ਚਲੋ ਆ ਜਾਓ, ਆ ਜਾਓ।
ਉਹ ਕਾਲੇ ਨੂੰ ਫੜਾ ਜਾ ਸਕੂਟਰੀ।
ਆ ਭਾਈ ਚੱਕ ਲਈ ਆਪਣਾ ਭਰਾ ਏ। ਕਿ ਲਾਈ ਸੁੱਖੀ ਨੂੰ ਫੋਨ ਤੇਰੇ ਵਾਲੇ ਤੋਂ ਚੱਕਿਆ ਨੀ ਸੁੱਖੀ ਨੇ, ਕਹੂਗਾ ਦੱਸਿਆ ਨੀ।
ਮੈਸੇਜ ਪਾ ਦੇ ਪਿੰਦਰ ਦਾ, ਪਤਾ ਨਹੀਂ ਕਿੰਨਾ ਹੋਊਗਾ।
ਲਾ ਦੇ ਉਸ ਉਹੀ ਪਿੰਦੇ ਵਾਲੇ ਦਾ ਲੋਕ ਨਹੀਂ ਪਤਾ। ਇਕੱਠੇ ਹੋ ਕੇ ਹਟ ਜਾਓ ਸਾਰੇ। ਸਿੱਧੇ ਹੋ ਖੜ ਜਾਓ। ਮਾੜਾ ਜਿਹਾ ਹੋ ਜਾਓ ਸਿੱਧੇ ਜੇ,
ਸਿੱਧੇ ਜੇ ਹੋ ਜਾਓ ਜੀ,
ਨਾਲੇ ਫੋਟੋ ਕਰਾ ਲਓ। Very good. ਲਿਆ ਉਹ ਭਵਜੋਤ ਆ ਫੋਟੋ ਖਿੱਚ, ਆ ਭਵਜੋਤ ਖਿੱਚ। ਸਾਰੇ ਖਿੱਚਦੇ, ਮੇਰੀ ਵੀ ਖਿੱਚਦੀ, ਖੜ ਜਾ। ਲੈ ਆ ਜਾਓ। ਲੈ ਵਾਹ ਓਏ ਆਮਨੇ, ਆਮਨੇ ਨੇ ਬਹੁਤ ਵਿਚਾਰੇ ਨੇ ਮਿਹਨਤ ਕਰੀ ਆ। ਪਾ ਦਈਏ ਪਿੰਦੇ ਤੇ ਲਿਆਈਏ।
ਲੈ ਲਿਆ ਯਾਰ।
ਚੱਲ ਲਿਆਵਾਂ ਭੱਜ ਕੇ।
ਨਹੀਂ, ਉਹ ਟਾਈਮ ਲੱਗਣਾ ਫਿਰ ਉਹਦਾ ਉਰੇ ਆ ਗਏ।
ਹਾਂ।
ਚੱਲ ਕੋਈ ਨਾ, ਇਹਨੇ ਹੁਣ ਜ਼ਿਆਦਾ ਪਹਿਲਾਂ ਕਰ
ਚਾਹੀਦਾ ਯਾਰ।
ਪਹਿਲਾਂ ਲਿਆਉਂਦੇ ਆ ਤਾਂ ਹੁਣ ਹੁਣ ਤਾਂ ਆ ਗਏ ਉਹ।
ਪਤਾ ਨਹੀਂ ਕਿੱਥੇ ਰੱਖੇ ਹੋਣੇ ਸਿੰਮਾ ਨੇ।
ਪੁੱਛ ਲਾ। ਹਾਂ ਪਏ ਹੁਣ ਪਿੰਦੇ ਦੇ। ਫੋਟੋਆਂ ਖਿੱਚਦੇ ਆ ਅਸੀਂ।
ਫੋਟੋਆਂ ਵਾਲਾ ਤਾਂ ਆ ਗਿਆ।
ਹਾਂ, ਫੋਟੋਆਂ ਦੀ ਟੈਨਸ਼ਨ ਨਾ ਲਓ।
ਮਿਲੇ ਨਹੀਂ, ਮਿਲੇ ਨਹੀਂ।
ਲੈ ਭਾਈ ਸਰੂਪਾ ਪਾ ਦਈਏ ਪਿੰਦੇ ਦੇ।
ਲੈ ਵੀ।
ਲੈ ਭਾਈ, ਆਇਓ ਭਾਈ, ਆ ਜਾਓ ਜੀ, ਆ ਜਾਓ ਅੱਗੇ, ਆਜੋ ਆਜੋ ਅੱਗੇ ਆ ਜਾਓ ਜੀ।
ਠੰਡੇ ਦੇ ਜਾ ਕੇ।
ਸਰੋਪਾ ਪਾਓ ਪਹਿਲਾਂ ਬਾਈ। ਲੈ ਭਾਈ, ਸਤਿ ਸ੍ਰੀ ਅਕਾਲ। ਵਾਹ ਜੀ ਵਾਹ। ਆ ਜਾ, ਆ ਜਾ ਤਾਇਆ, ਉਹ ਆ ਜਾ, ਆ ਜਾ। ਲੈ ਭਾਈ, ਆ ਜਾ, ਫੋਟੋ ਖਿਚਾ ਭਾਈ। ਲੈ ਭਾਈ, ਬੋਲ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹ ਜੀ ਵਾਹ। ਕੰਮੀ ਦੇ ਪਾ ਲੈ, ਲੈ ਕੰਮੀ ਦੇ ਵੀ ਪਾ ਦੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹ ਵੀ ਵਾਹ। ਆਹ ਸਾਡਾ ਲਾਣੇਦਾਰ ਆ ਭਾਈ, ਆ ਸਾਡਾ ਲਾਣੇਦਾਰ ਆ।
ਆ ਸਾਡੇ ਲੰਬੜਦਾਰ ਕਰਾ ਸਰਪੰਚ ਦਾ।
ਲਿਆ ਭਾਈ, ਫੜ ਲੈ ਭਾਈ ਡੱਬਾ ਫੜ ਲੈ। ਹਾਂਜੀ, ਆ ਲਓ ਜੀ, ਲਓ। ਵਾਹ ਵੀ ਵਾਹ। ਆ ਦੇਖਿਓ ਪ੍ਰਧਾਨ ਜੀ, ਮਾੜਾ ਜਿਹਾ ਖੜ ਜਾਓ, ਨਾਲ ਨਾਲ ਖੜ ਜਾਓ।
ਹਰਪਾਲ ਸਿੰਘ ਸਰਪੰਚ ਸਾਹਿਬ, ਹਰਪਾਲ ਸਿੰਘ ਸਰਪੰਚ ਸਾਹਿਬ ਉਰੇ ਆਓ।
ਓਕੇ ਓਕੇ ਓਕੇ, ਸਤਿ ਸ੍ਰੀ ਅਕਾਲ। ਓਕੇ ਜੀ, ਓਕੇ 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 ਓਕੇ।
ਬੋਲੇ ਸੌ ਨਿਹਾਲ।
ਸਤਿ ਸ੍ਰੀ ਅਕਾਲ। ਆ ਵਾਹ ਵੀ ਵਾਹ, ਵਾਹ ਵੀ ਵਾਹ।
ਪੰਜ ਫੁੱਲ।
ਹਾਂ, ਪੰਜ ਸਰਪੰਚ ਆ ਸਾਡਾ। ਲੈ ਬਾਈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹ ਜੀ ਵਾਹ, ਵਾਹ, ਠੀਕ ਹੈ ਜੀ, ਓਕੇ।
ਕਿੱਥੇ ਕਮੀ?
ਆ ਲੈ ਭਾਈ, ਲੈ ਭਾਈ, ਖੜੋ ਪੰਜ। ਲੈ ਭਾਈ, ਬੋਲੇ ਸਤਿ ਸ੍ਰੀ ਅਕਾਲ। ਹਾਲ ਹੈ? ਹਾਂ ਹਾਂ, ਕੋਈ ਨਹੀਂ, ਕੋਈ ਨਹੀਂ। ਲੈ ਲਾ, ਲੈ ਲਾ। ਆ ਮੈਨੂੰ ਦੇ ਯਾਰ ਥੋੜਾ ਜਿਹਾ, ਐਂ ਤਾਂ ਦੇ ਦੇ ਬਾਈ। ਆ ਮੈਨੂੰ ਦੇ ਪਾਈ ਥੋੜਾ ਜਿਹਾ ਬੁਕੇ, ਥੋੜਾ ਜਿਹਾ ਦੇ ਦੇ ਬਸ, ਜ਼ਿਆਦਾ ਨਹੀਂ।